ਮੇਰੀ ਕਿਸੇ ਵੀ ਗੱਲ ਦਾ ਬੁਰਾ ਲੱਗਿਆ, ਭਾਵੇਂ ਉਹ ਵਲੌਗ ਹੋਵੇ, ਭਾਵੇਂ ਕੀਰਤਨ ਦੇ ਵਿੱਚ ਹੋਵੇ, ਭਾਵੇਂ ਕਿਤੇ ਵੀ ਹੋਵੇ, ਅਗਰ ਸੰਗਤਾਂ ਦਾ ਦਿਲ ਦੁਖਿਆ ਹੈ ਤਾਂ ਮੈਂ ਦਿਲੋਂ ਮਾਫੀ ਚਾਹੁੰਦੀ ਹਾਂ। ਜੀ। ਅਸੀਂ ਸੰਗਤਾਂ ਨੂੰ ਪਿਆਰ ਕਰਦੇ ਹਾਂ, ਸੰਗਤਾਂ ਸਾਨੂੰ ਪਿਆਰ ਕਰਦੀਆਂ ਨੇ। ਜੀ। ਤੇ ਅਸੀਂ ਆਪਣੀ ਭੁੱਲ ਬਖਸ਼ਾਉਂਦੇ ਹਾਂ।
ਜੀ।
ਇਹ ਗੱਲ ਤੁਹਾਨੂੰ ਮੈਨੂੰ ਪਤਾ ਹੈ ਕਿ ਐਡੀ ਵੱਡੀ ਕੋਈ ਗੱਲ ਨਹੀਂ ਸੀ, ਪਰ ਸਾਨੂੰ ਟਾਰਗੇਟ ਕੀਤਾ ਜਾ ਰਿਹਾ। ਤੇ ਇਹ ਟਰੋਲਿੰਗ ਨੂੰ ਰੋਕਣ ਦਾ ਹੁਣ ਇਹੀ ਇੱਕ ਸੋਲੂਸ਼ਨ ਹੈ ਕਿ ਅਸੀਂ ਮਾਫੀ ਮੰਗ ਲਈਏ ਕਿ ਅਸੀਂ ਅੱਗੋਂ
ਜੀ।
ਅਸੀਂ ਕੋਈ ਵੀ ਅੱਗੋਂ ਕੋਈ ਵੀ ਏਦਾਂ ਦੀ ਗੱਲ ਹੋਊਗੀ ਤੇ ਅਸੀਂ ਬਹੁਤ ਧਿਆਨ ਰੱਖਾਂਗੇ।
ਜੀ।
ਬਾਕੀ ਸੰਗਤਾਂ ਬਖਸ਼ਣਹਾਰ ਨੇ। ਹਮ ਅਵਗੁਣ ਭਰੇ ਇੱਕ ਗੁਣ ਨਾਹੀ।
ਜੀ।
ਇਹ ਵੀਡੀਓ ਮੇਰੀ ਕੱਲ ਤੱਕ ਆ ਜਾਏਗੀ ਤੇ ਤੁਸੀਂ ਇਸ ਤੇ ਫਿਰ ਇੱਕ ਵੀਡੀਓ ਬਣਾ ਦੇਣਾ।
ਜੀ।
ਹਾਂਜੀ, ਹਾਂਜੀ।
ਬੇਟੇ, ਇੱਕ ਨਾ, ਇੱਕ ਤੁਸੀਂ ਕਿਹਾ ਸੀਗਾ ਵੀ ਮੈਂ ਕੀਰਤਨ ਮੈਂ ਛੱਡ ਰਹੀ ਹਾਂ ਤੇ ਮੈਂ ਕੀਰਤਨ ਬਿਲਕੁਲ, ਉਹ ਗੱਲ ਸੱਚੀ ਸੀ। ਇਹ ਬਿਲਕੁਲ ਇਹੋ ਜਿਹੀ ਗੱਲ ਨਹੀਂ ਕਰਨੀ, ਕੋਈ ਵੀ ਇਹੋ ਜਿਹੀ ਗੱਲ ਨਹੀਂ ਕਰਨੀ। ਕੀਰਤਨ, ਚਲੋ, ਗੁਰੂ ਦਾ ਨਾਮ ਲੈਣਾ, ਉਸ ਦਾ ਸਿਮਰਨ ਕਰਨਾ, ਬਿਲਕੁਲ ਬਚਨ ਨਹੀਂ ਕਰਨਾ ਤੁਸੀਂ।
ਹਾਂਜੀ, ਹਾਂਜੀ ਵੀਰ ਜੀ, ਮੈਂ ਧਿਆਨ ਰੱਖਾਂਗੀ।
ਹਾਂ, ਤੇ ਬਾਕੀ ਬੇਟੇ, ਜਿਹੜੀ ਮੇਰੀ ਤੁਹਾਡੇ ਨਾਲ ਗੱਲ ਹੋ ਰਹੀ ਹੈ ਨਾ ਇਸ ਟਾਈਮ, ਜੇ ਤੁਸੀਂ ਕਹੋ ਤੇ ਮੈਂ ਇਹਨੂੰ ਨਾਲ ਰਿਕਾਰਡਿੰਗ ਤੇ ਲਾ ਦਾਂਗਾ, ਜੇ ਤੁਹਾਡੀ ਇਜਾਜ਼ਤ ਹੋਵੇ ਤਾਂ।
ਹਾਂਜੀ। ਹਾਂ ਵੀਰ ਜੀ, ਪਹਿਲਾਂ ਤੇ ਨਾ ਮੈਂ ਵੀਡੀਓ ਬਣਾ ਲਵਾਂ, ਫਿਰ ਆਪ ਜੀ, ਕੀ ਕਹਿੰਦੇ ਨੇ, ਉਸੇ ਵੀਡੀਓ ਨੂੰ ਯੂਜ਼ ਕਰਕੇ ਨਾ ਜੀ।
ਜੀ।
ਹਾਂਜੀ, ਉਸੇ ਤੇ ਫਿਰ ਆਪਣੀ ਗੱਲ ਬੋਲ ਦੇਣਾ ਕਿ ਸਾਨੂੰ ਸਾਡੀ ਬੱਚੀ ਦਾ ਹੌਸਲਾ ਸਗੋਂ ਵਧਾਉਣਾ ਚਾਹੀਦਾ ਹੈ।
ਜੀ।
ਹਾਂ।
ਠੀਕ ਹੈ, ਠੀਕ ਹੈ ਬੇਟੇ, ਮੈਂ
ਨਹੀਂ ਵੀਰ ਜੀ, ਬਸ ਗੱਲਾਂ ਤੇ ਕੁਛ ਵੀ ਨਹੀਂ ਹੈ, ਬਾਕੀ ਤੁਹਾਡਾ ਪਿਆਰ ਹੈ, ਤੁਹਾਡਾ ਸਾਥ ਹੈ, ਇੰਨਾ ਬਹੁਤ ਹੈ ਵੀਰ ਜੀ।
ਬਸ ਪਰਮਾਤਮਾ ਚੜ੍ਹਦੀ ਕਲਾ ਰੱਖੇ, ਪਰਮਾਤਮਾ।
ਹਾਂਜੀ, ਹਾਂਜੀ।
ਕਿਸੇ ਗੱਲੋਂ ਕੋਈ ਵੀ ਘਬਰਾਉਣਾ ਨਹੀਂ ਹੈ। ਬਸ ਉਹ ਵਾਹਿਗੁਰੂ ਦਾ ਸਿਮਰਨ ਕਰਨਾ, 2-4 ਦਿਨ ਆਪੇ ਹੌਲੀ ਹੌਲੀ ਸਾਰਾ ਕੁਝ ਪਰਮਾਤਮਾ ਠੀਕ ਕਰ ਦੂਗਾ।
ਹਾਂਜੀ, ਬਹੁਤ ਬਹੁਤ ਧੰਨਵਾਦ ਵੀਰ ਜੀ, ਬਹੁਤ ਬਹੁਤ ਠੀਕ ਹੈ ਜੀ, ਵਾਹਿਗੁਰੂ
ਧੰਨਵਾਦ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਨਾਨਕ ਦੇ ਘਰ ਦੀ ਧੀ ਆ ਸਾਡੀ, ਭੈਣ ਆ ਸਾਡੀ, ਧੀ ਰਾਣੀ ਆ ਸਾਡੀ। ਤੇ ਗੁਰੂ ਨਾਨਕ ਪਾਤਸ਼ਾਹ ਸਾਡਾ ਬਖਸ਼ਣਹਾਰ ਆ। ਜੇ ਇੱਕ ਵਾਰੀ ਗਲਤੀ ਹੋ ਗਈ ਤੇ ਸਾਡੀ ਧੀ ਰਾਣੀ ਨੇ ਇਹ ਗੱਲ ਕਹੀ ਆ, ਜੇ ਮੇਰੇ ਤੋਂ ਬਲੌਗ ਦੇ ਵਿੱਚ ਕੋਈ ਗਲਤੀ ਹੋ ਗਈ ਆ ਜਾਂ ਮੇਰੇ ਤੋਂ ਕੀਰਤਨ ਕਰਦਿਆਂ ਮੇਰੇ ਤੋਂ ਕੋਈ ਭੁੱਲ ਹੋ ਗਈ ਆ, ਤੇ ਮੈਂ ਉਸ ਚੀਜ਼ ਦੀ ਸ਼ਮਾ ਮੰਗਦੀ, ਮੈਂ ਮਾਫੀ ਮੰਗਦੀ ਆ ਸੰਗਤ ਜੀ ਦੇ ਕੋਲੋਂ।
ਹੁਣ ਉਸ ਗੱਲ ਨੂੰ ਆਪਾਂ ਕੁੱਟੀ ਜਾਈਏ, ਕੁੱਟੀ ਜਾਈਏ ਤਾਂ ਉਹਦਾ ਕੋਈ ਫਾਇਦਾ ਨਹੀਂ ਹੈਗਾ। ਜਿਵੇਂ ਮੈਂ ਕੱਲ ਵੀਡੀਓ ਦੇ ਵਿੱਚ ਮੈਂ ਭੈਣ ਬਾਰੇ ਬੋਲਿਆ, ਬੀਬੀ ਪ੍ਰਭਲੀਨ ਕੌਰ ਖਾਲਸਾ ਜੀ, ਸਾਡੀ ਭੈਣ, ਸਾਡੀ ਧੀ ਰਾਣੀ, ਉਹਦੇ ਬਾਰੇ ਮੈਂ ਬੋਲਿਆ ਤੇ ਅੱਜ ਮੈਂ ਗੱਲ ਵੀ ਬੀਬੀ ਜੀ ਨਾਲ ਕੀਤੀ ਆ ਤੇ ਉਹਨਾਂ ਨੇ ਇਹ ਗੱਲ ਕਹੀ ਆ ਵੀ ਸੰਗਤ ਬਖਸ਼ਣਹਾਰ ਆ, ਜੋ ਵੀ ਮੇਰੇ ਤੋਂ ਕੀਰਤਨ ਕਰਦਿਆਂ ਜਾਂ ਵਲੌਗ ਬਣਾਉਂਦਿਆਂ ਕੋਈ ਗਲਤੀ ਅਣਜਾਣੇ, ਜਾਣੇ ਅਣਜਾਣੇ ਦੇ ਵਿੱਚ ਹੋ ਗਈ ਆ ਤੇ ਮੈਂ ਉਸ ਦੀ ਸੰਗਤ ਜੀ ਦੇ ਕੋਲੋਂ ਮਾਫੀ ਮੰਗਦੀ ਹਾਂ। ਵੱਡੀ ਤੋਂ ਵੱਡੀ ਵੀ ਕੋਈ ਗਲਤੀ ਆਪਣੇ ਬੱਚਿਆਂ ਤੋਂ, ਆਪਣੀ ਧੀ ਤੋਂ, ਆਪਣੇ ਪੁੱਤ ਤੋਂ ਹੋ ਜਾਵੇ ਤੇ ਮਾਂ ਪਿਓ ਬੱਚਿਆਂ ਨੂੰ ਘਰੋਂ ਬਾਹਰ ਨਹੀਂ ਕੱਢਦਾ। ਇਸ ਕਰਕੇ ਇਹ ਵੀ ਬੀਬੀ ਪ੍ਰਲੀਨ ਕੌਰ ਖਾਲਸਾ ਜੀ, ਸਾਡੀ ਭੈਣ, ਇਹ ਵੀ ਗੁਰੂ ਨਾਨਕ ਦੇਵ ਜੀ ਦੇ ਘਰ ਦੀ ਧੀ ਆ। ਹੋਰ ਇਹਦੇ ਉੱਤੇ ਕੀ ਕੀ ਹੋ ਸਕਦਾ? ਤੇ ਸੰਗਤ ਜੀ, ਤੁਸੀਂ ਬਖਸ਼ਣਹਾਰ ਜੇ। ਇਹ ਜਿਹੜੀ ਵੀਡੀਓ ਦੋਸਤੋ ਵੱਧ ਤੋਂ ਵੱਧ ਅੱਗੇ ਸ਼ੇਅਰ ਕਰਿਆ ਜੇ, ਹਰ ਇੱਕ ਸੰਗਤ, ਹਰ ਇੱਕ ਸਾਡੀਆਂ ਧੀਆਂ, ਭੈਣਾਂ, ਬੱਚਿਆਂ, ਬਜ਼ੁਰਗਾਂ ਦੇ ਕੋਲ ਜਾਵੇ ਤਾਂ ਕਿ ਪਤਾ ਲੱਗ ਸਕੇ ਸਾਰਿਆਂ ਨੂੰ ਕਿ ਬੀਬੀ ਪ੍ਰਭਲੀਨ ਕੌਰ ਖਾਲਸਾ ਜੀ ਨੇ ਉਸ ਚੀਜ਼ ਦੀ ਸੰਗਤ ਜੀ ਤੋਂ ਖਿਮਾ ਮੰਗੀ ਆ।